ਸਾਡੀ ਰਾਜਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਸੀ, ਜੋ 1920 ਦੇ ਵਿੱਚ ਹੀ ਪੈਦਾ ਹੋਇਆ। ਪਿਛਲੇ 28-30 ਸਾਲਾਂ ਤੋਂ ਜਿਹੜੀ ਫੋਰਥ ਜਨਰੇਸ਼ਨ ਸੀ, ਉਹ ਆਪਣਾ ਖਾਸਾ ਜਿਹੜਾ ਹੈ ਉਹ ਗਵਾ ਬੈਠੀ। ਰੀੜ੍ਹ ਦੀ ਹੱਡੀ ਸੀ ਸਿੱਖ ਪੰਥ, ਉਹਨੂੰ ਉਹਨੇ ਇਗਨੋਰ ਮਾਰਨਾ ਸ਼ੁਰੂ ਕਰਤਾ। ਤਾਂ 100 ਸਾਲ ਪੁਰਾਣੀ ਪਾਰਟੀ ਦੀ ਫੋਰਥ ਜਨਰੇਸ਼ਨ ਨੇ ਆ ਕੇ ਸਾਰਾ ਕੰਮ ਜਿਹੜਾ ਹੈ ਉਹ ਫੇਲ ਕਰਤਾ। ਕਾਰਨ ਕੀ ਹੋ ਗਿਆ? ਕਾਰਨ ਇਹ ਹੋ ਗਿਆ ਕਿ ਫੋਰਥ ਜਨਰੇਸ਼ਨ ਜਿਹੜੀ ਹੈ ਉਹ ਗੁਰੂ ਨਾਲੋਂ ਟੁੱਟ ਗਈ। 100 ਸਾਲ ਪਹਿਲੋਂ ਆਏ ਸਿੱਖਾਂ ਦੀ ਫੋਰਥ ਜਨਰੇਸ਼ਨ ਜਿਹੜੀ ਹੈ ਉਹ ਗਵਾਚ ਗਈ ਹੈ। ਸਾਡੀ ਥਰਡ ਜਾਂ ਫੋਰਥ ਜਨਰੇਸ਼ਨ ਜਿਹੜੀ ਹੈ ਉਹ ਗਵਾਚੇ ਨਾ, ਇਹਦੇ ਲਈ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਪੰਜਾਬੀ ਸਕੂਲ ਚੱਲ ਰਹੇ ਨੇ, ਗੁਰਬਾਣੀ ਪੜ੍ਹਾਈ ਜਾ ਰਹੀ ਹੈ। ਉਹ ਤਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਰ ਰਹੇ ਨੇ ਨਾ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਰ ਰਹੀ ਹੈ। ਬੀਇੰਗ ਪੇਰੈਂਟਸ ਤੁਸੀਂ ਕੀ ਕਰ ਰਹੇ ਹੋ? ਤੁਹਾਡਾ ਵੀ ਤਾਂ ਫਰਜ਼ ਹੈ ਨਾ। ਬੱਚੇ ਨੂੰ ਆਪਣੀਆਂ ਪਰੰਪਰਾਵਾਂ ਤੇ ਸਿਧਾਂਤਾਂ, ਮਰਿਆਦਾਵਾਂ ਨਾਲ ਜੋੜਨਾ ਜਿਹੜਾ ਹੈ, ਉਹ ਸਭ ਤੋਂ ਪਹਿਲਾ ਫਰਜ਼ ਜਿਹੜਾ ਉਹ ਪੇਰੈਂਟਸ ਦਾ ਹੈ, ਦੂਸਰਾ ਟੀਚਰ ਦਾ ਹੈ, ਤੀਸਰਾ ਸਾਡੇ ਵਰਗੇ ਪ੍ਰੀਚਰ ਜਿਹੜੀ ਸ਼੍ਰੇਣੀ ਹੈ ਉਹਦਾ ਹੈ, ਚੌਥਾ ਪੋਲੀਟੀਸ਼ੀਅਨਾਂ ਦਾ ਹੈ, ਚੌਥਾ ਪੋਲੀਟੀਸ਼ੀਅਨਾਂ ਦਾ ਹੈ। ਤਾਂ ਇਸ ਕਰਕੇ ਸਭ ਤੋਂ ਪਹਿਲੇ ਜਿਹੜੇ ਅਧਿਆਪਕ ਜਿਹੜੇ ਨੇ ਬੱਚੇ ਦੇ, ਉਹ ਬੱਚੇ ਦੇ ਮਾਂ-ਬਾਪ ਹੀ ਹੁੰਦੇ ਨੇ। ਆਪਣੇ ਘਰਾਂ ਦੇ ਵਿੱਚ ਗੁਰਮਤਿ ਸੰਸਕਾਰ ਰੱਖੋ, ਆਪਣੇ ਘਰਾਂ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਜਿਉਂਦਾ ਰੱਖੋ, ਆਪਣੇ ਘਰਾਂ ਦੇ ਵਿੱਚ ਪਰੰਪਰਾਵਾਂ, ਮਰਿਆਦਾਵਾਂ ਦੀ ਸਮੇਂ-ਸਮੇਂ ਦੇ ਉੱਤੇ ਬੱਚੇ ਨੂੰ ਜਾਣਕਾਰੀ ਦਿੰਦੇ ਰਹੋ, ਤਾਂ ਕਿ ਸਾਡੀ ਫੋਰਥ ਜਾਂ ਫਿਫਥ ਜਨਰੇਸ਼ਨ ਜਿਹੜੀ ਹੈ ਉਹ ਵਿਲੁਪਤ ਨਾ ਹੋਵੇ, ਗੁਪਤ ਨਾ ਹੋਵੇ। ਇਹ ਬੜੀ ਜ਼ਰੂਰੀ ਚੀਜ਼ ਹੈ। ਰਹੀ ਗੱਲ ਪੰਜਾਬ ਦੇ ਇਸ ਵਕਤ ਪੋਲੀਟੀਕਲ ਹਾਲਾਤ ਦੀ, ਸਾਡੀ ਰਾਜਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਸੀ, ਜੋ 1920 ਦੇ ਵਿੱਚ ਹੀ ਪੈਦਾ ਹੋਇਆ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਦਾ ਜਨਮ ਹੋਇਆ। ਔਰ ਕੋਈ ਸ਼ੱਕ ਨਹੀਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸ਼ੁਰੂਆਤੀ ਸਮੇਂ ਦੇ ਵਿੱਚ ਬਹੁਤ ਪੰਥ ਦੇ ਭਲੇ ਦੇ, ਚੜ੍ਹਦੀ ਕਲਾ ਦੇ ਕਾਰਜ ਕੀਤੇ।
ਪਰ ਉਹੀ ਫੋਰਥ ਜਨਰੇਸ਼ਨ ਜਿਹੜੀ ਹੈ, ਪਿਛਲੇ 28-30 ਸਾਲਾਂ ਤੋਂ ਜਿਹੜੀ ਫੋਰਥ ਜਨਰੇਸ਼ਨ ਸੀ, ਉਹ ਆਪਣਾ ਖਾਸਾ ਜਿਹੜਾ ਹੈ ਉਹ ਗਵਾ ਬੈਠੀ। ਰੀੜ੍ਹ ਦੀ ਹੱਡੀ ਸੀ ਸਿੱਖ ਪੰਥ, ਉਹਨੂੰ ਉਹਨੇ ਇਗਨੋਰ ਮਾਰਨਾ ਸ਼ੁਰੂ ਕਰਤਾ, ਜਿਹਦਾ ਨਤੀਜਾ ਨਿਕਲਿਆ ਕਿ ਹਾਲਤ ਜਿਹੜੀ ਹੈ ਉਸ ਪਾਰਟੀ ਦੀ, ਜਿਹੜੀ ਕਿ ਮੈਨੂੰ ਲੱਗਦਾ ਹੈ ਕਿ ਕਾਂਗਰਸ 1885 ਚ ਸ਼ਾਇਦ ਬਣੀ ਹੈ ਤੇ 1920 ਚ ਅਕਾਲੀ ਦਲ ਬਣਿਆ ਹੈ। ਇਹਨਾਂ ਦੇ ਵਿਚਕਾਰ ਸ਼ਾਇਦ ਹੋਰ ਤੀਜੀ ਪਾਰਟੀ ਸ਼ਾਇਦ ਹੀ ਕੋਈ ਬਣੀ ਹੋਵੇ। ਤਾਂ 100 ਸਾਲ ਪੁਰਾਣੀ ਪਾਰਟੀ ਦੀ ਫੋਰਥ ਜਨਰੇਸ਼ਨ ਨੇ ਆ ਕੇ ਸਾਰਾ ਕੰਮ ਜਿਹੜਾ ਹੈ ਉਹ ਫੇਲ ਕਰਤਾ। ਕਾਰਨ ਕੀ ਹੋ ਗਿਆ? ਕਾਰਨ ਇਹ ਹੋ ਗਿਆ ਕਿ ਫੋਰਥ ਜਨਰੇਸ਼ਨ ਜਿਹੜੀ ਹੈ ਉਹ ਗੁਰੂ ਨਾਲੋਂ ਟੁੱਟ ਗਈ। ਜਿੰਨਾ ਚਿਰ ਨਦੀ ਆਪਣੇ ਸੋਮੇ ਦੇ ਨਾਲ ਜੁੜੀ ਰਹਿੰਦੀ ਹੈ ਨਾ, ਉਹ ਵਗਦੀ ਰਹਿੰਦੀ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ। ਫਿਰ ਸਮਾਂ ਜਿਹੜਾ ਉਹਨੂੰ ਵਿਲੁਪਤ ਨਹੀਂ ਕਰਦਾ, ਸਮਾਂ ਉਹਨੂੰ ਖਤਮ ਨਹੀਂ ਕਰਦਾ, ਉਹ ਵਗਦੀ ਰਹਿੰਦੀ ਹੈ, ਹਜ਼ਾਰਾਂ ਸਾਲ ਵਗਦੀ ਰਹਿੰਦੀ ਹੈ, ਜਿਹੜੀ ਆਪਣੇ ਸੋਮੇ ਨਾਲ ਜੁੜੀ ਰਹਿੰਦੀ ਹੈ। ਉਹ ਨਦੀ ਮੁੱਕਦੀ ਹੈ ਜਿਹੜੀ ਆਪਣੇ ਸੋਮੇ ਦੇ ਨਾਲੋਂ ਟੁੱਟ ਜਾਂਦੀ ਹੈ। ਭਾਰਤ ਦੇ ਵਿੱਚ ਕਈ ਨਦੀਆਂ ਖਤਮ ਹੋਈਆਂ ਨੇ ਤੇ ਉਹਨਾਂ ਨਦੀਆਂ ਦੇ ਖਤਮ ਹੋਣ ਦਾ ਕਾਰਨ ਇਹ ਹੈ ਕਿ ਉਹ ਆਪਣੇ ਸੋਮੇ ਨਾਲੋਂ ਆਪਣੇ ਆਪ ਨੂੰ ਅਲੱਗ ਕਰ ਬੈਠੀਆਂ। ਜਿਵੇਂ ਸਰਸਵਤੀ ਨਦੀ ਬਾਰੇ ਕਿਹਾ ਜਾਂਦਾ ਹੈ ਕਿ ਉਹ ਵਿਲੁਪਤ ਹੋ ਗਈ, ਖਤਮ ਹੋ ਗਈ। ਕਿਉਂ ਖਤਮ ਹੋ ਗਈ? ਕਿਉਂਕਿ ਉਹ ਆਪਣੇ ਸੋਮੇ ਨਾਲੋਂ ਟੁੱਟ ਗਈ। ਹੁਣ ਸਾਡਾ ਸੋਮਾ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਹੈ, ਸਾਡੇ ਸਿਧਾਂਤ ਨੇ, ਸਾਡੀਆਂ ਪਰੰਪਰਾਵਾਂ ਨੇ, ਸਾਡੀਆਂ ਮਰਿਆਦਾਵਾਂ ਨੇ। ਜੇ ਪਹਿਲੀ ਜਨਰੇਸ਼ਨ ਆਪਣੇ ਸਿਧਾਂਤ, ਪਰੰਪਰਾਵਾਂ ਤੇ ਮਰਿਆਦਾਵਾਂ ਨਾਲ ਜੁੜੀ ਰਹਿੰਦੀ ਹੈ, ਦੂਜੀ ਵੀ ਜੁੜੀ ਰਹਿੰਦੀ ਹੈ, ਤੀਜੀ ਵੀ ਜੁੜੀ ਰਹਿੰਦੀ ਹੈ, ਚੌਥੀ ਵੀ ਜੁੜੀ ਰਹਿੰਦੀ ਹੈ, ਫੇਰ ਕੋਈ ਖਤਮ ਨਹੀਂ ਹੁੰਦੀ, ਫੇਰ ਖਤਮ ਨਹੀਂ ਹੁੰਦਾ ਸਿਸਟਮ। ਖਤਮ ਉਦੋਂ ਹੀ ਹੁੰਦਾ ਹੈ ਜਦੋਂ ਟੁੱਟਣਾ ਸ਼ੁਰੂ ਹੋ ਜਾਂਦੇ ਨੇ, ਵੱਖਰੇ ਹੋਣਾ ਸ਼ੁਰੂ ਹੋ ਜਾਂਦੇ ਨੇ, ਅਲੱਗ ਹੋਣਾ ਸ਼ੁਰੂ ਹੋ ਜਾਂਦੇ ਨੇ। ਫੋਰਥ ਜਨਰੇਸ਼ਨ ਇਸ ਕਰਕੇ ਸਾਡੀ ਜਿਹੜੀ ਹੈ ਉਹ ਨੀਵੀਂ ਆ ਗਈ, ਥੱਲੇ ਆ ਗਈ, ਕਿਉਂਕਿ ਉਹ ਆਪਣੇ ਸੋਮੇ ਦੇ ਨਾਲੋਂ, ਸਾਡਾ ਸੋਮਾ ਸੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਸਿਧਾਂਤ, ਪਰੰਪਰਾਵਾਂ ਤੇ ਮਰਿਆਦਾਵਾਂ, ਉਹਨਾਂ ਨਾਲੋਂ ਆਪਣੇ ਆਪ ਨੂੰ ਜੁਦਾ ਕਰ ਲਿਆ, ਵੱਖਰਾ ਕਰ ਲਿਆ। ਸ਼ਾਇਦ ਸੈਕੂਲਰ ਬਣਨ ਦੀ ਚਾਹਤ ਦੇ ਵਿੱਚ ਵੀ ਅਸੀਂ ਤਾਂ ਸੈਕੂਲਰ ਹਾਂ ਜੀ, ਸਾਡਾ ਜਿਹੜਾ ਕਨਸਟੀਟਿਊਸ਼ਨ ਹੈ ਉਹ ਸੈਕੂਲਰ ਹੈ। ਪਰ ਮੈਂ ਦੱਸਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫਲਸਫਾ ਜਿਹੜਾ ਹੈ, ਇਹ ਤੋਂ ਵੱਧ ਸੈਕੂਲਰ ਕੌਣ ਹੋ ਸਕਦਾ, ਕਿਹੜਾ ਹੋ ਸਕਦਾ? ਇਹ ਵੀ ਤਾਂ ਸੈਕੂਲਰ ਹੈ।
ਇੱਥੇ ਕਿਸੇ ਨੂੰ ਰੋਕਿਆ ਜਾਂਦਾ ਗੁਰਦੁਆਰੇ ਕਿਸੇ ਨੂੰ ਆਉਣੋਂ? ਕਿਸੇ ਨੂੰ ਸੰਗਤ 'ਚ ਬਹਿਣੋਂ ਰੋਕਿਆ ਜਾਂਦਾ? ਕਿਸੇ ਨੂੰ ਲੰਗਰ 'ਚ ਬਹਿਣੋਂ ਰੋਕਿਆ ਜਾਂਦਾ? ਬਿਲਕੁਲ ਵੀ ਨਹੀਂ। ਲੱਖ ਕੋਈ ਵੈਰੀ ਆ ਜਾਏ, ਉਹਨੂੰ ਨਾ ਸਿੱਖ ਸੰਗਤ 'ਚ ਬਹਿਣੋਂ ਰੋਕ ਸਕਦੇ ਆ, ਨਾ ਪੰਗਤ 'ਚ ਬਹਿਣੋਂ ਰੋਕ ਸਕਦੇ ਆ। ਇਸ ਤੋਂ ਵੱਡਾ ਸੈਕੂਲਰ ਜਿਹੜਾ ਉਦਾਹਰਣ, ਐਗਜ਼ਾਮਪਲ ਜਿਹੜਾ ਹੈ, ਹੋਰ ਕਿੱਥੇ ਮਿਲੂਗਾ ਦੁਨੀਆ ਦੇ ਇਤਿਹਾਸ ਦੇ ਵਿੱਚ? ਔਰ ਸਾਡੇ ਇਤਿਹਾਸ ਦੇ ਵਿੱਚ ਵਾਕਿਆਤ ਪਏ ਨੇ ਕਿ ਜਦੋਂ ਪਹਿਲਾ ਘੱਲੂਘਾਰਾ ਹੋਇਆ ਸੀ, ਜਿਹਨੂੰ ਛੋਟਾ ਘੱਲੂਘਾਰਾ ਕਹਿੰਦੇ ਆ, 7 ਮਹੀਨੇ ਘੇਰਾ ਪਿਆ ਸੀ ਕਾਹਨੂੰਵਾਲ ਦੇ ਛੰਭ ਦੇ ਵਿੱਚ, ਤੇ ਸ਼ਾਮ ਨੂੰ ਜਦੋਂ ਪ੍ਰਸ਼ਾਦਾ ਲੰਗਰ ਤਿਆਰ ਹੁੰਦਾ ਸੀ, ਡੱਗੇ ਚੋਟ ਮਾਰੀ ਜਾਂਦੀ ਸੀ, ਤੇ ਜਿਹੜੇ ਘੇਰਾ ਪਾ ਕੇ ਬੈਠੇ ਦੁਸ਼ਮਣ ਦੇ ਸਿਪਾਹੀ ਸੀ, ਉਹ ਵੀ ਪੰਗਤ ਦੇ ਵਿੱਚ ਆ ਕੇ ਬਹਿ ਜਾਂਦੇ ਸੀ। ਸਿੱਖ ਉਹਨਾਂ ਨੂੰ ਵੀ ਪ੍ਰਸ਼ਾਦਾ ਛਕਾ ਦਿੰਦੇ ਸੀ। ਉਹ ਪ੍ਰਸ਼ਾਦਾ ਛਕ ਕੇ ਫੇਰ ਉੱਥੇ ਮੋਰਚਿਆਂ 'ਚ ਜਾ ਕੇ ਬਹਿ ਜਾਂਦੇ ਸੀ, ਜਿਹੜੇ ਸਿੱਖਾਂ ਨੂੰ ਘੇਰਾ ਪਾਇਆ ਹੋਇਆ ਸੀ। ਇਸ ਤੋਂ ਵੱਡੀ ਵੱਡੀ ਐਗਜ਼ਾਮਪਲ ਜਿਹੜੀ ਆ, ਉਹ ਕਿੱਥੇ ਮਿਲ ਸਕਦੀ? ਕਦੇ ਸਿੱਖ ਕੋਈ ਮਨ੍ਹਾ ਨਹੀਂ ਸੀ ਕਰਦਾ ਵੀ ਸਾਡੇ ਕੋਲੇ। ਅੱਛਾ, ਸਿੱਖਾਂ ਕੋਲੇ ਸੀਮਤ ਮਾਤਰਾ ਦੇ ਵਿੱਚ ਅਨਾਜ ਹੁੰਦਾ ਸੀ, ਕਿਉਂਕਿ ਘੇਰਾ ਪਿਆ ਹੋਇਆ ਸੀ, ਅਨਾਜ ਸੀਮਤ ਮਾਤਰਾ 'ਚ ਸੀ। ਤੇ ਮੁਗਲਾਂ ਦੀਆਂ ਜਿਹੜੀਆਂ ਫੌਜਾਂ ਸੀ, ਉਹਨਾਂ ਨੂੰ ਪਿੱਛੋਂ ਸਪਲਾਈ ਨਹੀਂ ਸੀ ਮਿਲਦੀ, ਭੁੱਖ ਲੱਗਦੀ ਸੀ। ਉਹਨਾਂ ਨੂੰ ਪਤਾ ਸੀ ਸਿੱਖ ਪੰਗਤ 'ਚ ਗਏ ਨੂੰ ਕੁਛ ਨਹੀਂ ਕਹਿੰਦੇ। ਉਹ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕ ਕੇ ਫੇਰ ਆ ਜਾਂਦੇ ਸੀ। ਇਹ ਸਾਡੀ ਵਿਲੱਖਣਤਾ ਰਹੀ ਹੈ, ਸਾਡੀ ਖਾਸੀਅਤ ਰਹੀ ਹੈ। ਹੁਣ ਕਿਤੇ ਕਿਤੇ ਦੇਖਦੇ ਹਾਂ ਅਸੀਂ, ਕੋਈ ਵੀਡੀਓ ਆਉਂਦੀ ਹੈ, ਕੋਈ ਸਿਰਫਿਰਾ ਜਿਹੜਾ ਉਹ ਸੰਗਤ ਚੋਂ ਵੀ ਉਠਾ ਦਿੰਦਾ, ਪੰਗਤ ਚੋਂ ਵੀ ਉਠਾ ਦਿੰਦਾ, ਪਰ ਉਹਦੇ ਨਾਲ ਕਨਸੈਪਟ ਨਹੀਂ ਬਦਲ ਜਾਂਦਾ। ਜੇ ਇੱਕ ਬੰਦੇ ਨੇ ਮੂਰਖਤਾ ਕਰਤੀ ਤੇ ਉਹਦੇ ਨਾਲ ਸਾਡਾ ਕਨਸੈਪਟ ਨਹੀਂ ਬਦਲ ਜਾਂਦਾ ਜਾਂ ਸਾਡੀ ਪਰੰਪਰਾ ਨਹੀਂ ਬਦਲਦੀ ਹੈ। ਪਰੰਪਰਾ ਉਹੀ ਹੈ, ਮਰਿਆਦਾ ਉਹੀ ਹੈ, ਫਲਸਫਾ ਉਹੀ ਹੈ ਸਾਡਾ ਕਿ ਗੁਰੂ ਘਰ ਦੇ ਵਿੱਚ ਵੈਰੀ ਵੀ ਆ ਗਿਆ ਤੇ ਉਹਦਾ ਵੀ ਮਾਣ ਹੀ ਹੈ, ਅਪਮਾਨ ਨਹੀਂ ਹੈ।